ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਨਵੇਂ ਵਲੌਗ ਵਿੱਚ। ਅੱਜ ਆਪਾਂ ਲਿਆਂਦਾ ਹੈ ਨਵਾਂ ਟਰੈਕਟਰ। ਇਹ ਹੈ ਜੀ 3 ਸਪੀਡ 855। ਇਹ ਆਪਣਾ ਤਾਂ ਨਹੀਂ, ਇਹ ਰਿਸ਼ਤੇਦਾਰਾਂ ਦਾ। ਅੱਜ ਇਹਦੀ ਇੱਥੇ ਹੋਣੀ ਹੈ ਟੈਸਟਿੰਗ। ਆਹ ਵਾਲੇ ਇਹਦੇ ਨਾਲ ਖੇਤ ਵਾਹਣੇ, ਇੱਕ ਇੱਧਰ ਆਹ ਆਹ ਤੇ ਉਹ ਉੱਪਰ ਵਾਲਾ। ਦੇਖਦੇ ਹਾਂ ਫਿਰ ਇਹ ਕਿਆ ਕਹਿੰਦਾ। ਅੱਜ ਇਹ ਗਰਮ ਗੁਰਮ ਕਰਕੇ ਦੇਖਣਾ ਪੂਰਾ। ਲੱਗਦਾ ਤਾਂ ਸੋਹਣਾ, ਬੰਪਰ ਬੁੰਪਰ ਲਵਾ ਕੇ ਜੇ ਇਹਨੂੰ ਟਾਇਰ ਵੀ ਰੇਡੀਅਲ ਪਵਾਤੇ ਆਂਦੇ ਨੇ ਮੁੰਡੇ ਨੇ। ਹੁਣ ਖੋਲ੍ਹਦੇ ਹਾਂ ਜੀ ਤਵੀਆਂ ਇਹਦੀਆਂ, ਫਿਰ ਦੇਖਦੇ ਹਾਂ ਕਿਆ ਕਹਿੰਦਾ ਇਹ ਅੱਜ। ਉਹ ਸਾਡਾ ਡਰਾਈਵਰ। ਲਓ ਜੀ, ਕਰਤੀ ਸ਼ੁਰੂ ਵਹਾਈ। ਆ ਇੱਧਰ ਖੜ੍ਹੇ ਟਰੈਕਟਰ ਦੇ ਮਾਲਕ। ਅਜੇ ਫਿਲਹਾਲ ਆਪਾਂ ਇਹ ਥੋੜ੍ਹਾ ਜਿਹਾ ਹੌਲੀ ਹੌਲੀ ਰੱਖਣਾ, ਕਿਉਂਕਿ ਇਹਦੇ ਵਿੱਚ ਆਪਾਂ ਲਾਏ ਵੇ ਤੇ ਬੂਟੇ ਤੇ ਉਹ ਪਟਾਏ ਆ, ਤੇ ਇਹਦੇ ਵਿੱਚ ਖੱਡੇ ਬਹੁਤ ਜ਼ਿਆਦਾ ਆ। ਇੱਧਰ ਦੇਖੋ, ਆਹ ਵੀ ਹੈ, ਆਹ ਸਾਰੇ ਉੱਥੇ ਤੱਕ। ਤੇ ਜਦੋਂ ਆਪਾਂ ਦੋ ਹੋਰ ਪਾਣੀ ਇਹਦੇ 'ਚ, ਫਿਰ ਜ਼ਿਆਦਾ ਤਵੀਆਂ ਖੋਲ੍ਹਾਂਗੇ। ਹੁਣ ਤਾਂ ਥੋੜ੍ਹੀਆਂ ਖੋਲ੍ਹੀਆਂ ਹੋਈਆਂ, ਕਿਉਂਕਿ ਟੋਏ ਪੂਰ ਹੋ ਜਾਣਗੇ। ਇੱਧਰ ਟਰੈਕਟਰ ਦੇ ਮਾਲਕ ਵੀ ਦੇਖਣ ਆਏ ਵੇ ਅੱਜ ਆਪਣਾ ਟਰੈਕਟਰ ਕਿੱਦਾਂ ਚੱਲਦਾ, ਕਿੱਦਾਂ ਨਹੀਂ। ਲਓ ਜੀ, ਆਹ ਖੇਤ ਦੀ ਆ ਵਹਾਈ ਹੋ ਗਈ, ਦੋ ਹੋਰ ਪੈ ਰਹੀ ਹੈ। ਤੇ ਇੱਧਰ ਆ ਮੁੰਡਾ ਵੀ ਆ ਗਿਆ ਜਿਹਦਾ ਟਰੈਕਟਰ ਹੈ, ਨਾਲ ਆਪਣੇ ਮਾਮਾ ਜੀ, ਉਹਦੇ ਫਾਦਰ ਸਾਹਿਬ। ਆਹ ਅਸੀਂ ਡਰਾਈਵਰ ਆਪਣਾ ਬਿਠਾਤਾ ਤਾ ਮੁੜ ਕੇ। ਹੁਣ ਕਹਿੰਦਾ ਸੂਈ ਸੈਂਟਰ 'ਚ ਆ ਗਈ। ਡਰਾਈਵਰ ਫੇਰ ਚੇਂਜ ਕਰਤਾ। ਹੁਣ ਨਾਲ ਮਾਲਕ ਵੀ ਬੈਠੇ ਟਰੈਕਟਰ ਪਰ।
ਆਪਣੇ ਮਾਲਕ ਟਰੈਕਟਰ ਦੇ। ਹਾਂਜੀ, ਦੱਸਿਓ, ਤੁਸੀਂ ਟਰੈਕਟਰ 'ਤੇ ਬੈਠ ਕੇ ਆਏ, ਕਿਆ ਕਿੱਦਾਂ ਚੱਲਦਾ?
ਟਰੈਕਟਰ ਬਹੁਤ ਵਧੀਆ ਚੱਲਦਾ ਜੀ।
ਹਾਂ।
ਲੈਣਾ ਹੀ ਇਹੀ ਚਾਹੀਦਾ ਜੀ ਟਰੈਕਟਰ।
ਅੱਛਾ, ਟਰੈਕਟਰ ਬਾਰੇ ਕਿਆ ਵਿਚਾਰ ਹੈ?
ਹੈਂ?
ਕਿਆ ਵਿਚਾਰ ਹੈ ਟਰੈਕਟਰ ਬਾਰੇ?
ਮੁਸ਼ਕ ਬਹੁਤ ਮਾਰਦਾ, ਹੁਣ ਨਵਾਂ ਨਾ।
ਅੱਛਾ, ਮੁਸ਼ਕ ਤਾਂ ਹਜੇ ਹੋਰ ਮਾਰੂੰਗਾ, ਹਜੇ ਤਾਂ 2 ਕਿੱਲੇ ਹੋਰ ਰਹਿੰਦੇ ਐ, ਹਜੇ ਤਾਂ ਮੁਸ਼ਕ ਹੋਰ ਮਾਰੂੰਗਾ।
ਹੁਣ ਉਧਰ ਨੂੰ ਹੀ ਘੁਮਾ ਲੈ।
ਆ ਲਓ ਜੀ, ਆ ਸਾਡੇ ਇੰਜੀਨੀਅਰ ਸਾਹਿਬ, ਇਹ ਪੂਰਾ ਐਨ ਦੇਖੂਗੇ ਇਹਦਾ ਕੱਚ ਪੱਚ ਕਿਆ ਨਿਕਲਦਾ ਕਿਆ ਨਹੀਂ।
ਹਾਂਜੀ ਹਾਂਜੀ।
ਮੁੰਡੇ ਦੇ ਪਾਪਾ ਉਹ ਆ ਰਹੇ, ਇੱਧਰ ਤੇ ਫੋਨ ਲਾਇਆ ਵਾ।
ਹਾਂ।
ਦੂਆ ਟਰੈਕਟਰ ਲਿਆ, ਉਹਨਾਂ ਤਵੀਆਂ ਮਾਰ ਦੇਣੀਆਂ ਆਪਾਂ।
ਤੀਜੇ ਤਵੀਆਂ ਕਿੱਦਾਂ ਬਚੂਗੇ? ਐਡੇ ਜਿਹੇ ਟੋਏ ਪਏ ਵੇ ਆ, ਚੱਲ ਜਾਣਾ।
ਉਹ ਕੁਛ ਨਹੀਂ, ਚੱਲ ਜਾਣਾ।
ਆਪਾਂ 5 ਸਾਲ, 10 ਸਾਲ, 15, 20 ਸਾਲ ਟਰੈਕਟਰ ਵਰਤਣਾ, ਐ ਥੋੜਾ ਕਿ ਅੱਜ ਹੀ ਇਹ ਖੜਾਣਾ, ਇਹ ਨਵਾਂ ਲਿਆਂਦਾ ਅੱਜ, ਠੀਕ ਹੈ?
ਕੋਈ ਗੱਲ ਨਹੀਂ।
ਇਹ ਟੋਏ ਪਹਿਲਾਂ ਉਹ ਪੂਰੇ, ਉਹ ਪੂਰੇ ਤੇ ਫਿਰ ਉਸ ਤੋਂ ਬਾਅਦ।
ਇੱਕ ਵਾਟਰਮੈਨ ਆ ਗਿਆ, ਵਾਟਰਮੈਨ।
ਭਾਜੀ, ਪਾਣੀ ਪੀਣ ਵੀ ਹੁੰਦਾ।
ਡਰਾਈਵਰਾਂ ਨੂੰ ਤਿਆ ਲੱਗ ਗਈ।
ਏਦਾਂ ਦੇ ਫੋਸੜ ਡਰਾਈਵਰ ਛੇਤੀ ਹਲਾਈਆਂ ਵੀ ਨੀ ਬਗੜਦੀਆਂ, ਇਹਨਾਂ ਨੂੰ ਕਹਿੰਦੇ ਪਿਆਰ ਲੱਗਿਆ ਦੱਸਣ, ਹਲਾਈ ਵੀ ਨਹੀਂ ਬਗਲਣੀ ਆਂਦੀ। ਪਤਾ ਨਹੀਂ ਤਵੀਆਂ ਬਾਹਰਲੇ ਪਾਸੇ ਵਾਹੀਦੀ ਆ ਜਾਂ ਅੰਦਰਲੇ ਪਾਸੇ।
ਦੱਸੋ ਭਾਜੀ ਫਿਰ, ਕੋਚ ਸਾਹਿਬ ਦੱਸੋ।
ਕਿਆ ਦੱਸੀਏ ਤੂੰ ਯਾਰ, ਨਾਸ ਮਾਰਤਾ।
ਅੱਜ ਅਸੀਂ ਆਹ ਟਰੈਕਟਰ ਮਗਰ ਪਾਤੀਆਂ ਤਵੀਆਂ, ਉਹਦੇ ਵਿੱਚ ਪਾਤਾ ਕਰਾਹ।
ਬਸ ਥੋੜਾ ਟਾਈਮ ਰੁਕੋ, ਉਹਦੇ ਮਗਰ ਫਾਲੇ ਪਏ ਤੇ ਦਿਖ ਜਾ।
ਉਹਦੇ ਨਾਲ ਆਹ ਜਿਹੜੇ ਇੱਧਰ ਸਾਈਡ ਪਰ ਟੋਏ ਆ, ਇਹ ਥੋੜ੍ਹੇ ਥੋੜ੍ਹੇ ਉਹਦੇ ਨਾਲ ਪੂਰ ਕੇ ਫਿਰ ਆਪਾਂ ਉਹਦੇ ਮਗਰ ਪਾ ਦਿੰਦੇ ਆ ਫਾਲੇ।
ਕਲਟੀਵੇਟਰ।
ਲਓ ਜੀ, ਕਰਾਹ ਵਾਲਾ ਕੰਮ ਖਤਮ ਹੋ ਗਿਆ, ਹੁਣ ਚੱਲੇ ਫਾਲੇ ਜੋੜਨ।
ਅੱਜ ਹੋਇਆ ਸੈੱਟ। ਮੁੜ ਕੇ ਆ।
ਚਲੋ ਜੀ, ਫਾਲੇ ਜੋੜ ਕੇ ਲਿਆਈਏ ਪਹਿਲਾਂ, ਫਿਰ ਮਿਲਦੇ ਹਾਂ ਖੇਤ 'ਚ ਦੁਬਾਰਾ। ਲਓ ਜੀ, ਫਾਲੇ ਜੋੜ ਲਏ ਤੇ ਮੁੰਡੇ ਮਿੰਟ ਕੁ ਬਾਅਦ ਸਲਾਂਸਰ ਚੇਂਜ ਕਰ ਦਿੰਦੇ ਆ। ਪਹਿਲਾਂ ਇਹਨਾਂ ਨੇ ਆਹ ਚੜਾਇਆ ਵਾ ਤਾ, ਹੁਣ ਇਹਦਾ ਓਰੀਜਨਲ ਲਾਉਣ ਲੱਗੇ।
ਲਓ ਜੀ, ਮੁੰਡਿਆਂ ਨੇ ਫਾਲੇ ਮਾਰਤੇ, ਮੈਂ ਹੋ ਗਿਆ ਥੋੜ੍ਹਾ ਜਿਹਾ ਲੇਟ। ਇਹ 'ਚ ਵੀ ਵਾਹਤਾ ਇਹਨਾਂ ਨੇ, ਉਹ ਉੱਪਰ ਵਾਲਾ ਵੀ ਵਾਹਤਾ ਤੇ ਇਹ 'ਚ ਲੱਗਿਆ ਹੋਇਆ। ਅੱਜ ਕੁਛ ਟਰੈਕਟਰ ਦੀ ਆਵਾਜ਼ ਬਦਲੀ ਵੀ ਹੈ ਕੱਲ੍ਹ ਨਾਲ ਤੇ। ਮਾਲਕ ਵੀ ਇੱਥੇ ਹੀ ਹੈ। ਹਾਂਜੀ ਭਾਜੀ, ਕਿਆ ਕਹਿਣੇ ਤੁਸੀਂ? ਮੂੰਹ ਨਾ ਘੁਮਾਓ, ਮੂੰਹ ਨਾ ਘੁਮਾਓ।
ਹਾਂਜੀ ਭਾਜੀ।
ਕਿਆ ਕਹਿਣੇ, ਕਿਆ ਲੱਗਦਾ ਇਹਦੇ ਅੱਜ ਟਰੈਕਟਰ ਦੇ ਬਾਰੇ ਦੱਸੋ ਕੁਛ।
ਠੀਕ ਹੈ ਭਾਜੀ, ਵਧੀਆ ਟਰੈਕਟਰ ਹੈ।
ਕੱਲ੍ਹ ਨਾਲ ਤੇ ਕਿਆ ਫਰਕ ਹੈ?
ਆਵਾਜ਼ ਖੁੱਲੀ ਹੋ ਗਈ ਟਰੈਕਟਰ ਦੀ ਅੱਜ।
ਹੈਂ, ਜੇ ਹੋਰ ਖੁੱਲੀ ਹੋਣੀ ਹੈ ਤਾਂ ਹਜੇ ਤਾਂ ਹੋਰ ਖੁੱਲਣੀ ਹੈ ਇਹ। ਹਜੇ ਤਾਂ ਤੁਸੀਂ 3 ਕਿੱਲੇ ਵਾਹੇ ਹੈ, ਦੋ ਅਸੀਂ ਅਜੇ ਆਪਣੇ ਵੀ ਵਾਹਣੇ ਆ।
ਮਹਾਰਾਜ ਵਰਤੋ ਜਿੱਦਾਂ ਮਰਜ਼ੀ ਵਰਤੋ, ਤੁਹਾਡਾ ਹੀ ਟਰੈਕਟਰ ਹੈ।
ਹਾਂ,
ਸਾਨੂੰ ਤਾਂ ਟਰੈਕਟਰ ਨਵਾਂ ਚਾਹੀਦਾ।
ਟਰੈਕਟਰ ਤੁਹਾਨੂੰ ਨਵਾਂ ਮਿਲ ਜੂਗਾ।
ਨਹੀਂ ਰਵਾਂ, ਨਵਾਂ ਨਹੀਂ ਰਵਾਂ।
Okay okay. ਹੁਣ ਸੁਣਿਓ ਟਰੈਕਟਰ ਦੀ ਆਵਾਜ਼। ਸ਼ਾਇਦ ਵੀਡੀਓ 'ਚ ਜ਼ਿਆਦਾ ਪਤਾ ਨਾ ਲੱਗਿਆ, ਰੀਅਲ 'ਚ ਪਤਾ ਲੱਗਦਾ ਵੀ ਟਰੈਕਟਰ ਦੀ ਆਵਾਜ਼ ਬਦਲੀ ਵੀ ਹੈ ਕੱਲ੍ਹ ਨਾਲ ਤੇ। ਕੱਲ੍ਹ ਨਾਲ ਤੇ ਵੀ ਕਾਹਨੂੰ ਆਪਾਂ ਕਹਿ ਸਕਦੇ ਹਾਂ, ਦੁਪਹਿਰ ਨਾਲ ਤੇ ਹੁਣ 'ਚ ਬਹੁਤ ਫਰਕ ਹੈ। ਮਿੱਤਰੋ, ਹਨੇਰਾ ਹੋ ਗਿਆ ਤੇ ਮੁੰਡੇ ਕਹਿੰਦੇ ਅੱਜ ਸਾਰਾ ਕੰਮ ਖਤਮ ਕਰਕੇ ਜਾਣਾ, ਸਵੇਰ ਨੂੰ ਜ਼ੀਰੋ ਲੈਵਲ ਵਾਲਾ ਬੁਲਾਣਾ ਹੈ ਨਾ। ਇਹ ਹਜੇ ਆ ਰਹਿੰਦਾ, ਇਹਦੇ 'ਚ ਦੋ ਹੋਰ ਪਾਣੀ ਆ ਤੇ ਇਹਦੇ 'ਚ ਪੈ ਰਹੀ ਹੈ, ਇਹ 'ਚ ਪੈ ਗਈ। ਠੀਕ ਹੈ। ਲਓ ਜੀ, ਹੁਣ ਆਪਾਂ ਚੱਲੇ ਆਪਣੇ ਘਰ, ਹਨੇਰਾ ਜ਼ਿਆਦਾ ਹੋ ਗਿਆ। ਉਹ ਇੱਕ ਟਰੈਕਟਰ ਲੈ ਕੇ ਮੁੰਡਾ ਚੱਲ ਗਿਆ ਤੇ ਦੂਜੇ ਪਰ ਆਪਾਂ ਜਾ ਚੱਲੇ। ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਦੇ ਹਾਂ ਜੀ ਅਗਲੇ 'ਚ।